ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਇੱਥੇ ਬੰਨ੍ਹ ਟੁੱਟਿਆ ਸੀਗਾ ਬਿਆਸ ਦਰਿਆ ਦਾ। ਸਾਂਗਰਾ ਬਾਊਪੁਰ ਆਦਿ ਪਿੰਡਾਂ ਦੇ ਨਾਮ ਨਾਲ ਸੋਲਾਂ ਪਿੰਡਾਂ ਨਾਲ ਇਹ ਏਰੀਆ ਮਸ਼ਹੂਰ ਆ, ਸੁਲਤਾਨਪੁਰ ਲੋਧੀ, ਡਿਸਟ੍ਰਿਕਟ ਕਪੂਰਥਲਾ। ਤੇ ਗਿਆਰਾਂ ਅਗਸਤ ਨੂੰ ਜਦੋਂ ਬੰਨ੍ਹ ਟੁੱਟਿਆ ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਜਿੱਥੇ ਪਾਣੀ ਆ, ਜਿੱਥੇ ਰੇਤ ਚੜ੍ਹੀ ਆ। ਇਹ ਪਹਿਲਾਂ ਇਸ ਜਗ੍ਹਾ ਨੂੰ ਸੱਜੇ ਪਾਸੇ ਹਿੱਟ ਕੀਤਾ, ਫਿਰ ਇੱਥੇ ਰੇਤ ਚੜਾਉਣ ਲੱਗ ਗਿਆ, ਫਿਰ ਇਧਰਲੇ ਖੱਬੇ ਪਾਸੇ ਨੂੰ ਦਰਿਆ ਨੇ ਬਹੁਤ ਵੱਡਾ ਖੱਡਾ ਤੇ ਜ਼ਮੀਨਾਂ ਰੋੜੀਆਂ। ਇੱਥੇ ਬਹੁਤ ਵੱਡੇ ਇੱਕ ਕਨਾਲ ਦੇ ਵਿੱਚ ਲਗਭਗ ਦਰਖਤ ਹੀ ਦਰਖਤ ਸਨ ਡੇਰਿਆਂ ਵਾਲਿਆਂ ਦੇ, ਤੇ ਉਹ ਸਾਰੇ ਅੱਜ ਨਾਮੋ ਨਿਸ਼ਾਨ ਹੀ ਦਰਖਤਾਂ ਦਾ ਕਿਤੇ ਦਿਖਦਾ। ਤੇ ਹੁਣ ਇੱਥੇ ਜਿਹੜੀ ਆ ਕਾਰ ਸੇਵਾ ਚੱਲ ਰਹੀ ਆ ਆਪਣੀ, ਇਸ ਬੰਨ੍ਹ ਨੂੰ ਪੂਰਿਆ ਜਾ ਰਿਹਾ। ਜਿੰਨੀ ਰੇਤ ਇਹਨੇ ਖੇਤਾਂ ਵਿੱਚ ਕੱਢ ਕੇ ਦਰਿਆ ਨੇ ਪਾਈ ਆ, ਉਹ ਸਾਰੀ ਇੱਥੇ ਰੇਤ ਪਾ ਕੇ ਆਪਾਂ ਟੋਏ ਨੂੰ ਪੂਰ ਰਹੇ ਹਾਂ। ਤੇ ਇਹਨੂੰ ਅੱਜ ਲਗਭਗ ਹੁਣ ਜਿਹੜਾ ਆਪਾਂ ਜਿੰਨੀ ਰੇਤ ਪਾਉਂਦੇ ਆ ਕਰਾਹਿਆਂ ਦੇ ਨਾਲ, ਪੋਕਲੇਨਾਂ ਦੇ ਨਾਲ, ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਰੁੜ ਜਾਂਦੀ ਆ। ਉਸ ਤੋਂ ਬਾਅਦ ਹੁਣ ਆਹ ਬੋਰਿਆਂ ਦੀ ਭਰਾਈ ਤੁਸੀਂ ਵੇਖ ਸਕਦੇ ਕਿ ਬੋਰੇ ਆਪਾਂ ਭਰਨੇ ਸ਼ੁਰੂ ਕਰ ਦਿੱਤੇ ਆ। ਇਹ ਬੋਰਿਆਂ ਦੀ ਭਰਾਈ ਜਦੋਂ ਆਪਾਂ ਜਾਲ ਦੇ ਵਿੱਚ ਬੰਨ੍ਹ ਕੇ ਗੱਟੇ ਜਿਹੜੇ ਭਰ ਕੇ ਬੋਰੇ ਤੇ ਆਪਾਂ ਅੱਗੇ ਸਿੱਟਾਂਗੇ, ਨਾਲ ਉਹਦੇ ਮਿੱਟੀ ਪਾਵਾਂਗੇ, ਫੇਰ ਇਹਨੇ ਸਿਰੇ ਲੱਗਣਾ। ਉਸ ਤੋਂ ਬਾਅਦ ਇਹਨੂੰ ਚੌੜਾ ਕਰਨ ਦੀ ਤੇ ਉੱਚਾ ਕਰਨ ਦੀ ਸੇਵਾ ਚੱਲਦੀ ਰਹਿਣੀ ਆ। ਉਸ ਤੋਂ ਉਪਰੰਤ ਜਿਹੜਾ ਰਾਮਪੁਰ ਗੌਰੇ ਦੇ ਵਿੱਚੋਂ ਜਿੱਥੇ ਦਸ ਗਿਆਰਾਂ ਘਰ ਤੋੜਨੇ ਢਾਹ ਦਿੱਤੇ ਆ, ਔਰ ਨਾਲ ਇਸ ਵਕਤ ਜਿਹੜਾ ਦੋ ਢਾਈ ਕਿਲੋਮੀਟਰ ਦੇ ਵਿੱਚ ਜਿਹੜਾ ਉਹ ਪਾਣੀ ਵਗ ਰਿਹਾ, ਬਹੁਤ ਡੂੰਘਾ, ਜਾਣੀ ਕਿ ਦੂਰ ਤੱਕ ਟੋਆ ਨੇ ਮਾਰ ਦਿੱਤਾ ਵਾ। ਤੇ ਉਹਨਾਂ ਨੂੰ ਉਹਨੂੰ ਪੂਰਨ ਵਾਸਤੇ ਜਿਹੜਾ ਵੱਡਾ ਪ੍ਰੋਜੈਕਟ ਚੱਲਣਾ ਇਸ ਤੋਂ ਵੀ ਵੱਡਾ, ਉੱਥੇ ਜਿਹੜਾ ਮੈਨੂੰ ਲੱਗਦਾ ਵੀ ਜੇ ਸਾਨੂੰ ਡੇਢ ਦੋ ਮਹੀਨੇ ਵੀ ਲੱਗ ਸਕਦੇ, ਕਿਉਂਕਿ ਉੱਥੇ ਜ਼ਿਆਦਾ ਸਾਨੂੰ ਆ ਗੱਟੇ ਤੇ ਬੋਰੇ ਪਾਉਣੇ ਪੈਣੇ ਆ ਜੇ ਦਰਿਆ ਨਾ ਘਟਿਆ। ਜੇ ਦਰਿਆ ਘਟ ਜੇ ਫਿਰ ਮਸ਼ੀਨ ਦੇ ਨਾਲ ਚੱਲ ਸਕਦਾ। ਜੇ ਦਰਿਆ ਦੇ ਵਿੱਚ ਪਾਣੀ ਜਿਵੇਂ ਬਰਸਾਤ ਹੋ ਰਹੀ ਨਹੀਂ ਘਟਦਾ, ਤਾਂ ਫਿਰ ਸਾਨੂੰ ਉਹ ਬਹੁਤ ਲੰਮਾ ਪ੍ਰੋਸੈਸ ਜਿਹੜਾ ਚਲਾਉਣਾ ਪਊਗਾ, ਬੋਰਿਆਂ ਦੇ ਨਾਲ ਜਾਲ ਬੰਨ੍ਹ ਬੰਨ੍ਹ ਕੇ, ਗੱਟੇ ਪਾ ਪਾ ਕੇ ਤੇ ਕਰੇਟ ਪਾ ਪਾ ਕੇ, ਤੇ ਫਿਰ ਲੰਬਾ ਬੰਨ੍ਹ ਪਹਿਲਾਂ ਬੋਰਿਆਂ ਦਾ ਬਣਾਉਣਾ ਪਊ, ਫਿਰ ਉਸ ਤੇ ਮਿੱਟੀ ਪਾਉਣੀ ਪਊਗੀ ਜੀ।
ਬਹੁਤ ਬਹੁਤ ਧੰਨਵਾਦ ਹੈ ਜੀ। ਇਹ ਭਾਈ ਕੁਲਦੀਪ ਸ- ਸਿੰਘ ਪਿੰਡ ਸਾਂਗਰਾਂ ਦੇ ਅ, ਇੱਕ ਕਿਸਾਨ ਭਾਈ ਹੈ। ਸਾਰੇ ਪਿੰਡਾਂ ਦੀ ਇੱਕ ਹੜ੍ਹ ਪੀੜਤ ਕਮੇਟੀ ਬਣੀ ਹੋਈ ਹੈ, ਇਹਦੇ ਮੁੱਖ ਆਗੂ ਨੇ ਇਹ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਅੱਗੇ ਲੱਗ ਕੇ ਹਰ ਪ੍ਰਕਾਰ ਦੀ ਸੇਵਾ ਦੇ ਵਿੱਚ ਯੋਗਦਾਨ ਪਵਾ ਰਹੇ ਆ ਸੰਗਤਾਂ ਦਾ। ਦਾਸ ਅਤੇ ਸਾਡੇ ਨਾਲ ਖੜੀਆਂ ਸੰਗਤਾਂ ਬੋਹਾ ਦੇ ਵਿੱਚੋਂ, ਜ਼ਿਲ੍ਹਾ ਮਾਨਸਾ ਦੇ ਵਿੱਚੋਂ ਆਈਆਂ ਹਨ। ਸਾਰੀਆਂ ਸੰਗਤਾਂ ਵੱਲੋਂ ਇੱਕ ਦੁੱਖ ਪ੍ਰਗਟ ਕਰਦੇ ਹਾਂ, ਬੇਨਤੀ ਆ ਸੰਗਤਾਂ ਦੇ ਚਰਨਾਂ ਵਿੱਚ ਕਿ ਇਹ ਜਿਹੜਾ ਬਾਊਪੁਰ ਸੁਲਤਾਨਪੁਰ ਲੋਧੀ ਦੇ ਵਿੱਚ ਬੰਨ ਪੂਰਿਆ ਜਾ ਰਿਹਾ ਹੈ, ਇਹ ਤੇ ਵੱਧ ਤੋਂ ਵੱਧ ਤੇਲ ਦੀ ਲੋੜ ਹੈ। ਆਪ ਜੀ ਦੇ ਸੰਗਤਾਂ ਨੂੰ ਤੇਲ ਪਾਣੀ ਦੀ ਅਸੀਂ ਸੇਵਾ ਕਰਕੇ ਜਾਵਾਂਗੇ ਜੀ। ਬਾਕੀ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਤੇਲ ਪਾਣੀ ਦੀ ਸੇਵਾ ਕਰੋ ਜੀ। ਸਾਡੇ ਨਾਲ ਸਤਿਕਾਰਯੋਗ ਗਿਆਨੀ ਨਰਾਇਣ ਸਿੰਘ ਜੀ ਆਏ ਹੈ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਅ, ਸੰਗਤਾਂ ਨੂੰ ਇੱਕ ਮਿੰਟ ਲਈ ਸਾਰੀ ਸੰਗਤ ਨੂੰ ਹੋਕਾ ਦੇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਸ ਤਰ੍ਹਾਂ ਸਾਡੇ ਸਤਿਕਾਰਯੋਗ ਭਾਈ ਕੁਲਦੀਪ ਸਿੰਘ ਜੀ ਅਤੇ ਬਾਬਾ ਜਸਵਿੰਦਰ ਸਿੰਘ ਨੇ ਆਪ ਹੀ ਸੰਗਤਾਂ ਨੂੰ ਬੇਨਤੀ ਕੀਤੀ ਹੈ, ਕਿਉਂਕਿ ਅਸੀਂ ਦੇਖ ਰਹੇ ਹਾਂ ਮਾਲਵੇ ਏਰੀਏ ਦੇ ਵਿੱਚ ਬਹੁਤ ਲੋਕ ਤਾਂ ਰਾਜਨੀਤੀਆਂ ਕਰ ਰਹੇ ਆ ਇਸ ਗੱਲ ਤੇ, ਪਰ ਜਦੋਂ ਗਰਾਊਂਡ ਪੱਧਰ ਤੇ ਆ ਕੇ ਦੇਖਦੇ ਆ ਤਾਂ ਉਹਨਾਂ ਦੇ ਹਿਰਦੇ ਵਲੂੰਧਰੇ ਜਾਂਦੇ ਆ, ਕਿਉਂਕਿ ਇਹਨਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ। ਤਾਂ ਇਸ ਕਰਕੇ ਦਾਸ ਦੀ ਬੇਨਤੀ ਆ ਕਿ ਜੋ ਬਾਬਾ ਜੀ ਨੇ ਬੇਨਤੀ ਕੀਤੀ ਹੈ ਕਿ ਆਪਾਂ ਵੱਧ ਤੋਂ ਵੱਧ ਤੇਲ ਅਤੇ ਟਰੈਕਟਰਾਂ ਦੀ ਆਪਾਂ ਸੇਵਾ ਕਰੀਏ, ਕਿਉਂਕਿ ਜਦੋਂ ਇੱਥੇ ਗਰਾਊਂਡ ਲੈਵਲ ਤੇ ਆਪਾਂ ਪਹੁੰਚਦੇ ਹਾਂ ਉਦੋਂ ਪਤਾ ਲੱਗਦਾ ਵੀ ਇਹਨਾਂ ਦਾ ਦੁੱਖ ਕਿੱਡਾ ਵੱਡਾ, ਕਿਉਂਕਿ ਗੱਲਾਂ ਨਾਲ ਨਹੀਂ, ਜਦੋਂ ਅਸੀਂ ਗਰਾਊਂਡ ਲੈਵਲ ਤੇ ਪਹੁੰਚ ਕੇ ਦੇਖਾਂਗੇ ਤਾਂ ਅੱਜ ਜਿੰਨੀਆਂ ਸੰਗਤਾਂ ਸਾਡੇ ਨਾਲ ਆਈਆਂ ਸਾਰਿਆਂ ਦੇ ਇਹਨਾਂ ਦੇ ਅੰਦਰ ਐਡਾ ਵੱਡਾ ਦੁੱਖ, ਐਡਾ ਵੱਡਾ ਦਰਦ ਪੈਦਾ ਹੋ ਰਿਹਾ ਇਹਨਾਂ ਨੂੰ ਦੇਖ ਕੇ, ਕਿਉਂਕਿ ਸਮਾਂ ਬਹੁਤ ਇਹਨਾਂ ਤੇ ਭਿਆਨਕ ਚੱਲ ਰਿਹਾ। ਆਪਾਂ ਇਹਨਾਂ ਦਾ ਸਾਥ ਦਈਏ, ਇਹ ਵੀ ਆਪਣੇ ਵੀਰ ਨੇ, ਕਿਉਂਕਿ ਇਹ ਔਖੀ ਘੜੀ ਕਿਸੇ ਤੇ ਵੀ ਆ ਸਕਦੀ ਆ, ਪਰ ਅੱਜ ਇਹਨਾਂ ਤੇ ਔਖੀ ਘੜੀ ਆਈ ਆ, ਆਪਾਂ ਇਹਨਾਂ ਦਾ ਸਾਥ ਦੇ ਕੇ ਆਪਾਂ ਇਹਨਾਂ ਦੀਆਂ ਪੈਲੀਆਂ ਪੱਧਰ ਕਰਕੇ ਦਈਏ, ਆਉਣ ਵਾਲੇ ਸਮੇਂ 'ਚ ਇਹ ਕਣਕ ਦੀ ਬਜਾਤ, ਮੱਕੀ ਦੀ ਬਜਾਤ ਕਰ ਸਕਣ। ਸੋ ਇਹੀ ਦਾਸ ਦੀਆਂ ਬੇਨਤੀਆਂ। ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਆਲ ਇੰਡੀਆ ਪੰਜਾਬ ਪ੍ਰਧਾਨ ਅਤੇ ਸਹਿਯੋਗ ਸਾਡੇ ਸਰਪ੍ਰਸਤ ਬਾਬਾ ਜਸਵਿੰਦਰ ਸਿੰਘ ਜੀ ਬੋਹਾ ਅਤੇ ਸਾਡੀਆਂ ਸਾਰੀਆਂ ਬੋਹਾ ਦੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ। ਗਰਾਊਂਡ ਲੈਵਲ ਤੇ ਦੇਖ ਕੇ ਉਸ ਤੋਂ ਬਾਅਦ ਜਾ ਕੇ ਅਸੀਂ ਤੇਲ ਦਾ ਅਤੇ ਜੋ ਟਰੈਕਟਰਾਂ ਦਾ ਪ੍ਰਬੰਧ ਕੀਤਾ, ਅਸੀਂ ਹੁਣ ਛੇਤੀ ਤੋਂ ਛੇਤੀ ਇੱਥੇ ਲੈ ਕੇ ਪਹੁੰਚਾਂਗੇ, ਕਿਉਂਕਿ ਹੁਣ ਇੱਥੇ ਬੰਨ੍ਹ ਤੇ ਮਿੱਟੀ ਪੈ ਰਹੀ ਹੈ। ਉਸ ਬੰਨ੍ਹ ਨੂੰ ਤਕੜਾ ਕਰਨ ਵਾਸਤੇ ਹੁਣ ਅਸੀਂ ਅਸੀਂ ਦੇਰ ਨਹੀਂ ਲਾਉਂਦੇ, ਕਿਉਂਕਿ ਹੁਣ ਸਾਨੂੰ ਇਹਨਾਂ ਨੇ ਆਵਾਜ਼ ਮਾਰੀ ਆ, ਅਸੀਂ ਇਹਨਾਂ ਦੀ ਆਵਾਜ਼ ਨੂੰ ਜ਼ਰੂਰ ਸੁਣ ਕੇ ਅਸੀਂ ਛੇਤੀ ਤੋਂ ਛੇਤੀ ਪੰਜ ਚਾਰ ਦਿਨਾਂ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ, ਰਾਸ਼ਨ ਪਾਣੀ ਲੈ ਕੇ ਔਰ ਤੇਲ ਵੱਧ ਤੋਂ ਵੱਧ ਲੈ ਕੇ ਅਸੀਂ ਇਹਨਾਂ ਕੋਲੇ ਪਹੁੰਚੇ। ਇਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਜ਼ਰੂਰ ਆਵਾਂਗੇ। ਪਹਿਲਾਂ ਵੀ ਦੋ ਤਿੰਨ ਵਾਰੀ ਬਾਬਾ ਜੀ ਨੂੰ ਸਰਵਾ ਕਰਨ ਵਾਸਤੇ ਭੇਜਿਆ ਸੀ। ਸੋ ਅੱਜ ਵੀ ਅਸੀਂ ਬਹੁਤ ਸਿੰਘ ਅਸੀਂ ਗਰਾਊਂਡ ਲੈਵਲ ਤੇ ਦੇਖਣਾ ਹੈ, ਕਿਉਂਕਿ ਪਿਛਲੇ ਸਮੇਂ ਪਾਣੀ ਆ ਗਿਆ ਸੀਗਾ ਦੋ ਤਿੰਨ ਦਿਨਾਂ ਤੋਂ। ਸੋ ਅੱਜ ਕੰਮ ਚੱਲ ਰਿਹਾ ਬੰਨੇ ਤੇ, ਸੋ ਅਸੀਂ ਛੇਤੀ ਤੋਂ ਛੇਤੀ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਾਂਗੇ। ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਵੱਧ ਤੋਂ ਵੱਧ ਮਾਇਆ ਪਹੁੰਚਾਓ, ਤੇਲ ਵਿੱਚ ਹਿੱਸੇ ਪਾਓ ਤੇ ਟਰੈਕਟਰ ਜਿਨ੍ਹਾਂ ਗੁਰਮੁਖ ਪਿਆਰਿਆਂ ਨੂੰ ਮਹਾਰਾਜ ਨੇ ਟਰੈਕਟਰਾਂ ਦੇ ਸਾਧਨ ਬਖਸ਼ੇ ਹਨ, ਉਹ ਵੀ ਭਾਈ ਵੱਧ ਤੋਂ ਵੱਧ ਸਾਡੇ ਨਾਲ ਸਹਿਯੋਗ ਦੇ ਕੇ ਚੱਲਣ ਦੀ ਕਿਰਪਾਲਤਾ ਕਰਨੀ। ਮਾਨਸਾ ਜ਼ਿਲ੍ਹੇ ਨੂੰ ਬੇਨਤੀ ਹੈ ਕਿ ਆਪਾਂ ਜ਼ਰੂਰ ਇਹਨਾਂ ਦੀ ਆਪਾਂ ਇੱਥੇ ਹੈਲਪ ਕਰੀਏ। ਸੋ ਇੰਨੀਆਂ ਬੇਨਤੀਆਂ ਕਹਿੰਦਾ ਦਾਸ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।